ਨਿਬੜ ਗਿਆ ਕੰਮ ਤੇਰਾ?
ਹੋਰ ਨਿਬੜ ਗਿਆ, ਹੁਣ ਤਾਂ ਬਸ ਆ ਰਹਿ ਗਿਆ।
ਐਂ ਕਰਨਾ, ਚਾਰ ਨਾ ਬਈਏ ਲੱਗ ਰਹੇ ਆ ਬਸ ਸਪਰੇਅ ਕਰਨ, ਉਹਨਾਂ ਦੀ ਰੋਟੀ ਲਾ ਦੇ।
ਯਾਰ, ਮੈਥੋਂ ਨਹੀਂ ਪੱਕਦੀ ਰੋਟੀ ਰੋਟੀ ਉਹਨਾਂ ਦੀ। ਸਪਰੇਅ ਕਰਨਾ, ਉਹਨਾਂ ਨੂੰ ਪੈਸੇ ਦੇ, ਰੋਟੀ ਉਹਨਾਂ ਨੂੰ ਕਹੋ ਆਪਣੀ ਆਪ ਲੈ ਕੇ ਆਉਣ।
ਉਹ ਭਲੀਏ ਲੋਕੇ, ਕੀ ਫਰਕ ਪੈਂਦਾ? ਉਹ ਪਰਦੇਸੀ ਬੰਦੇ ਨੇ, ਕੰਮ ਛੱਡ ਕੇ ਰੋਟੀ ਪਕਾਉਣ ਜਾਣਗੇ ਉਹ? ਇੰਨੇ ਚ ਉਹਨਾਂ ਦਾ ਕੰਮ ਨਿਬੜ ਜੂ। ਚਾਰ ਬੰਦੇ ਦੀ ਰੋਟੀ ਲੱਗਦਾ ਕਿ ਰੱਬ ਨੇ ਆਪਾਂ ਨੂੰ ਕਾਹਦੀ ਚੀਜ਼ ਦੀ ਘਾਟ ਦਈ? ਸਭ ਕੁਛ ਤਾਂ ਹੈਗਾ ਆਪਣੇ ਕੋਲ।
ਗੱਲ ਤਾਂ ਤੁਸੀਂ ਸਹੀ ਕਹਿ ਰਹੇ ਹੋ। ਪਰਦੇਸੀਆਂ ਨੂੰ ਆਪਾਂ ਕਹਿ ਤਾਂ ਦਿੰਦੇ ਆ ਵੀ ਸਾਡੇ ਤੋਂ ਨਹੀਂ ਰੋਟੀ ਦੇ ਹੁੰਦੀ, ਸਾਡੇ ਤੋਂ ਨਹੀਂ ਦੇ ਹੁੰਦੀ, ਹੈ ਨਾ? ਪਰ ਜਦ ਆਪਣੇ ਬੱਚੇ ਬਾਹਰ ਪਰਦੇਸਾਂ 'ਚ ਕੰਮ ਕਰਦੇ ਨੇ, ਰੈਸਟੋਰੈਂਟਾਂ 'ਚ ਕੰਮ ਕਰਦੇ ਨੇ, ਕਿਤੇ ਵੀ ਕੰਮ ਕਰਦੇ ਨੇ, ਜਦੋਂ ਉਹਨਾਂ ਨੂੰ ਉੱਥੇ ਕਿਤੇ ਖਾਣਾ ਨਾਲ ਮਿਲਦਾ ਨਾ, ਫਿਰ ਕਿੰਨਾ ਖੁਸ਼ ਹੋ ਕੇ ਦੱਸਦੇ ਨੇ, ਮੰਮਾ ਸਾਨੂੰ ਕੰਮ ਮਿਲਿਆ ਉੱਥੇ, ਨਾਲ ਖਾਣਾ, ਕਿੰਨੀ ਖੁਸ਼ੀ ਹੁੰਦੀ ਆ, ਹਨਾ?
ਇਹੀ ਕੰਮ ਹੈ ਇਹਨਾਂ ਦਾ ਵਿਚਾਰਿਆਂ ਦਾ।
ਇਹੀ ਕੰਮ ਇਹਨਾਂ ਦਾ। ਚੱਲ ਮੈਂ ਰੋਟੀ ਬਣਾਉਣੀ ਆ।
ਖੁਸ਼ ਹੋ ਕੇ ਲਾ ਦੇ, ਚਾਰ ਚਾਰ ਰੋਟੀਆਂ ਖਾ ਕੇ ਵਿਚਾਰੇ ਕੰਮ ਲੱਗੇ ਰਹਿਣਗੇ।
ਨਾਲੇ ਸੀਸੇ ਦੇਣਗੇ।
ਸੀਸੇ ਦੇਣਗੇ।
ਹਾਂ, ਤੁਸੀਂ ਕਹਿ ਦਿਓ ਬਸ, ਤੁਸੀਂ ਕੰਮ ਹੱਥ ਪੈਰ ਧੋ ਲਓ, ਮੈਂ ਰੋਟੀ ਬਣਾ ਦਿੰਦੀ ਹਾਂ।
ਨਾ ਦੇ, ਮੈਂ ਬਣਾ ਲਈ ਜਾਂਦਾ।